ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਸੋ 2024 ਲੋਕ ਸਭਾ ਇਲੈਕਸ਼ਨ ਦਾ ਜਿਹੜਾ ਅਖਾੜਾ ਹੈ, ਪੂਰੀ ਤਰ੍ਹਾਂ ਭਖਦਾ ਜਾ ਰਿਹਾ ਹੈ। ਸਾਰੀਆਂ ਪਾਰਟੀਆਂ ਆਪਣੇ ਆਪਣੇ ਦਿੱਗਜ ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਆਪਣੇ ਪਹਿਲੇ ਉਮੀਦਵਾਰ ਉਤਾਰਨ 'ਤੇ ਪਹਿਲ ਕੀਤੀ। ਉਸ ਤੋਂ ਬਾਅਦ ਬੀਜੇਪੀ ਨੇ 6 ਹਲਕਿਆਂ ਤੋਂ ਉਮੀਦਵਾਰ ਉਤਾਰ ਦਿੱਤੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ 7 ਹਲਕਿਆਂ 'ਤੇ ਉਮੀਦਵਾਰ ਉਤਾਰਤੇ ਅਤੇ Congress ਨੇ ਵੀ ਆਪਣੇ ਅੱਜ ਉਮੀਦਵਾਰ ਜਿਹੜੇ ਨੇ, ਉਹ ਬਿਲਕੁਲ ਉਹਨਾਂ ਦੇ ਫਾਈਨਲ ਨਾਮ ਹੋ ਚੁੱਕੇ ਨੇ, ਉਹਨਾਂ ਦੇ ਨਾਮ 'ਤੇ ਮੋਹਰ ਲੱਗ ਗਈ ਏ। ਸੋ ਜੋ ਉਹਨਾਂ ਨੇ ਵੀ ਆਪਣੇ ਨਾਮ ਜਿਹੜੇ ਨੇ ਅੱਜ ਉਤਾਰ ਦਿੱਤੇ। Congress ਨੇ ਕਿਹੜੇ ਕਿਹੜੇ ਦਿੱਗਜ ਲੀਡਰ ਨੇ ਜਿਨ੍ਹਾਂ ਨੂੰ ਲੋਕ ਸਭਾ ਹਲਕਿਆਂ ਦੇ ਵਿੱਚ ਉਮੀਦਵਾਰ ਬਣਾਇਆ ਹੈ? ਪਹਿਲੇ Congress ਜਿਹੜੀ ਹੈ ਕਿ 7 ਹਲਕਿਆਂ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੀ ਲਿਸਟ ਜਾਰੀ ਕਰਨ ਜਾ ਰਹੀ ਹੈ। ਸੋ ਜੋ ਉਮੀਦਵਾਰ ਸਾਨੂੰ ਜਾਣਕਾਰੀ ਮਿਲ ਰਹੀ ਹੈ, ਜਿਹੜੇ ਜਿਹੜੇ ਹਲਕਿਆਂ ਤੋਂ ਵੱਡੇ ਲੀਡਰ ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਗਿਆ Congress ਵੱਲੋਂ, ਵੱਡੀ ਖਬਰ ਨਿਕਲ ਕੇ ਆਈ ਹੈ। ਜੋ ਮੰਥਨ ਚੱਲ ਰਿਹਾ ਸੀ, ਜੋ ਦਿੱਲੀ ਦੇ ਵਿੱਚ ਮੀਟਿੰਗ ਹੋ ਰਹੀ ਸੀ, ਜਿਹੜੇ ਕਿ Punjab Congress ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ Punjab Congress ਦੇ ਪ੍ਰਭਾਰੀ ਦੇਵਿੰਦਰ ਯਾਦਵ ਤੇ ਦਿੱਲੀ ਜਿਹੜੀ ਇਹ ਚੋਣ ਕਮੇਟੀ ਦੇ ਨਾਲ ਉਹਨਾਂ ਦੀ ਮੀਟਿੰਗ ਦਾ ਆਖਰੀ ਪੜਾਅ ਸੀ, ਲਿਸਟ ਜਾਰੀ ਕਰਨੀ ਸੀ, ਲੇਕਿਨ ਇੱਕ ਦੋ ਹਲਕਿਆਂ ਨੂੰ ਛੱਡ ਕੇ ਜਿਹੜਾ ਕਿ ਉਹ ਅਜੇ ਚਰਚਾ ਹੋਈ ਜਾ ਰਹੀ ਹੈ, ਲੇਕਿਨ ਕੁਝ ਜਿਹੜੇ ਨਾਮ ਸਾਹਮਣੇ ਆ ਗਏ ਨੇ ਜਿਹੜੇ ਜਿਹੜੇ ਹਲਕਿਆਂ 'ਤੇ, ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸੰਗਰੂਰ ਲੋਕ ਸਭਾ ਹਲਕਾ ਤੋਂ ਜਿਹੜਾ ਕਿ ਉਮੀਦਵਾਰ ਬਣਾ ਦਿੱਤਾ ਗਿਆ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ। Congress ਵੱਲੋਂ ਆਪਣਾ ਪਹਿਲਾ ਜਿਹੜਾ ਲਿਸਟ ਜਿਹੜੀ ਜਾਰੀ ਕਰ ਦਿੱਤੀ ਹੈ, ਉਸ ਲਿਸਟ ਦੇ ਵਿੱਚ ਕਿਹੜੇ ਹਲਕਿਆਂ 'ਚ ਕਿਹੜਾ ਉਮੀਦਵਾਰ, ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ, ਪਟਿਆਲਾ ਤੋਂ ਧਰਮਵੀਰ ਗਾਂਧੀ ਨੂੰ ਉਮੀਦਵਾਰ ਬਣਾ ਦਿੱਤਾ ਗਿਆ ਹੈ, ਫਾਈਨਲ ਹੋ ਗਿਆ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਆ ਰਿਹਾ ਬਿਲਕੁਲ ਸਾਹਮਣੇ, ਫਾਈਨਲ ਹੋ ਚੁੱਕਿਆ ਹੈ ਸੁਖਜਿੰਦਰ ਰੰਧਾਵਾ। ਉਸ ਤੋਂ ਬਾਅਦ ਬਠਿੰਡਾ ਤੋਂ ਅੰਮ੍ਰਿਤਾ ਵੜਿੰਗ, ਜੋ ਅਮਰਿੰਦਰ ਰਾਜਾ ਵੜਿੰਗ ਦੇ ਪਤਨੀ ਨੇ ਅੰਮ੍ਰਿਤਾ ਵੜਿੰਗ, ਉਹਨਾਂ ਨੂੰ ਉਮੀਦਵਾਰ ਜਿਹੜਾ ਘੋਸ਼ਿਤ ਕਰ ਦਿੱਤਾ ਗਿਆ ਹੈ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਜਿਹੜਾ ਕਿ ਉਮੀਦਵਾਰ ਬਿਲਕੁਲ ਪਹਿਲਾਂ ਹੀ ਉਹ ਤੈਅ ਸੀਗਾ, ਉਹਨਾਂ ਦਾ ਨਾਮ ਨਿਕਲ ਕੇ ਆ ਗਿਆ। ਫਤਿਹਗੜ੍ਹ ਸਾਹਿਬ ਤੋਂ ਜਿਹੜਾ ਕਿ ਪੇਚ ਫਸਿਆ ਹੋਇਆ ਹੈ, ਜਿੱਥੇ ਕਿ ਅਮਰ ਸਿੰਘ ਜਿਹੜੇ ਨੇ ਉਹਨਾਂ ਨੂੰ ਉਮੀਦਵਾਰ ਬਣਾਉਣ ਵਾਸਤੇ ਨਾਲ ਸ਼ਮਸ਼ੇਰ ਸਿੰਘ ਦੂਲੋ ਨੂੰ ਵੀ ਜਿਹੜਾ ਕਿ ਇਹਦੇ ਨਾਲ ਸਹਿਮਤ ਕੀਤਾ ਜਾ ਰਿਹਾ। ਸ਼ਮਸ਼ੇਰ ਸਿੰਘ ਦੂਲੋ ਜਾਂ ਅਮਰ ਸਿੰਘ ਇਹਨਾਂ ਦੇ ਇੱਕ ਦੇ ਨਾਮ 'ਤੇ ਮੋਹਰ ਲੱਗ ਸਕਦੀ ਹੈ।
ਫਰੀਦਕੋਟ ਤੋਂ ਮੁਹੰਮਦ ਸਦੀਕ ਬਿਲਕੁਲ ਕਲੀਅਰ ਹੋ ਚੁੱਕਿਆ ਹੈ। ਫਰੀਦਕੋਟ ਦੇ ਵਿੱਚ ਜਿਹੜਾ ਕਿ ਮੁਹੰਮਦ ਸਦੀਕ ਨੂੰ ਇੱਕ ਕਲਾਕਾਰ ਦੇ ਤੌਰ ਤੇ ਉਤਾਰਿਆ ਜਾ ਸਕਦਾ ਹੈ। ਸੋ ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ ਬਿਲਕੁਲ ਫਾਈਨਲ ਹੋ ਗਿਆ, ਭਾਰਤ ਭੂਸ਼ਣ ਆਸ਼ੂ। ਸੋ ਇਹ ਨਾਮ ਨਿਕਲ ਕੇ ਸਾਹਮਣੇ ਆ ਗਏ ਨੇ ਜਿਹੜੇ ਹਲਕਿਆਂ ਤੋਂ Congress ਨੇ ਆਪਣੀ ਪਹਿਲੀ ਸੂਚੀ ਜਾਰੀ ਕਰਨੀ ਹੈ। ਸੋ ਬਠਿੰਡਾ ਤੋਂ ਜਿਹੜਾ ਕਿ ਅਕਾਲੀ ਦਲ ਨੇ ਅੱਜ ਉਮੀਦਵਾਰ ਆਪਣਾ ਜਿਹੜਾ ਕਿ ਹਰਸਿਮਰਤ ਕੌਰ ਬਾਦਲ ਨੂੰ ਬਣਾਉਣਾ ਸੀ, ਲੇਕਿਨ ਉਹਨਾਂ ਨੂੰ ਉੱਥੋਂ ਜਿਹੜਾ ਨਹੀਂ ਬਣਾਇਆ ਗਿਆ। Congress ਨੇ ਆਪਣਾ ਉਮੀਦਵਾਰ ਜਿਹੜਾ ਉਤਾਰ ਦਿੱਤਾ ਹੈ। ਆਮ ਆਦਮੀ ਨੇ ਉੱਥੇ ਗੁਰਮੀਤ ਸਿੰਘ ਖੁੱਡੀਆਂ, ਜਿਹੜਾ ਕੈਬਨਿਟ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨੂੰ ਉਤਾਰਿਆ ਹੋਇਆ ਹੈ। ਬੀਜੇਪੀ ਨੇ ਜੋ ਕਨਸੋਆਂ ਆ ਰਹੀਆਂ ਨੇ ਕਿ ਮਲੂਕਾ ਪਰਿਵਾਰ ਦੇ ਵਿੱਚ ਉਹਨਾਂ ਦੀ ਨੂੰਹ ਜਿਹੜੀ ਬੀਜੇਪੀ 'ਚ ਹੁਣੇ ਹੁਣੇ ਸ਼ਾਮਲ ਹੋਏ ਨੇ, ਉਹਨਾਂ ਨੂੰ ਉਮੀਦਵਾਰ ਬਣਾਉਣ ਦੀਆਂ ਪੂਰੀਆਂ ਚਰਚਾਵਾਂ ਚੱਲ ਰਹੀਆਂ ਨੇ। ਸੋ Congress ਨੇ ਅੰਮ੍ਰਿਤਾ ਵੜਿੰਗ ਨੂੰ ਜਿਹੜਾ ਕਿ ਬਠਿੰਡਾ ਤੋਂ ਉਮੀਦਵਾਰ ਐਲਾਨ ਕਰਨਾ ਜਿਹੜਾ ਬਾਕੀ ਰਹਿ ਗਿਆ, ਉਹਨਾਂ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ। ਸੋ ਪਟਿਆਲਾ ਤੋਂ ਧਰਮਵੀਰ ਗਾਂਧੀ ਜੋ Congress ਵਿੱਚ ਆਏ ਨੇ, ਜਿਹੜੇ ਕਿ 2014 ਵਿੱਚ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ ਸੀ ਔਰ ਉਹਨਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਬਣੀ ਔਰ ਉਹਨਾਂ ਨੇ ਜਿਹੜਾ ਕਿ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ, ਉਹਨਾਂ ਨੂੰ ਜਿਹੜਾ ਕਿ ਉਹ ਆਪਣੀ ਵਿਧਾਇਕੀ ਵੀ ਛੱਡ ਦਿੱਤੀ ਸੀ। ਸੋ ਧਰਮਵੀਰ ਗਾਂਧੀ ਨੂੰ ਜਿਹੜਾ Congress ਵੱਲ ਉਹ ਉਮੀਦਵਾਰ ਬਣਾ ਦਿੱਤਾ ਗਿਆ ਹੈ। ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਜੋ ਕਿ ਪਹਿਲੇ ਸੰਸਦ ਨੇ, ਉਹਨਾਂ ਦਾ ਨਾਮ ਬਿਲਕੁਲ ਫਾਈਨਲ ਹੋ ਚੁੱਕਿਆ, ਉੱਥੇ ਹੋਰ ਕੋਈ ਉਮੀਦਵਾਰ ਨਹੀਂ ਉਹਨਾਂ ਦੇ ਨਾਲ ਜਿਹੜਾ ਮੁਕਾਬਲੇ ਵਾਲਾ। ਸੋ ਗੁਰਜੀਤ ਸਿੰਘ ਔਜਲਾ। ਬਠਿੰਡਾ ਤੋਂ ਅੰਮ੍ਰਿਤਾ ਵੜਿੰਗ ਦਾ ਪੂਰਾ ਜਿਹੜਾ ਕਿ ਬਿਲਕੁਲ ਫਾਈਨਲ ਹੋ ਗਿਆ ਹੈ। ਜਲੰਧਰ ਤੋਂ ਚਰਨਜੀਤ ਚੰਨੀ ਨੂੰ ਬਿਲਕੁਲ ਫਾਈਨਲ ਹੋ ਗਿਆ ਹੈ। ਚਰਨਜੀਤ ਚੰਨੀ ਦੇ ਮੁਕਾਬਲੇ ਜਿਹੜਾ ਕਿ ਉੱਥੇ ਹੋਰ ਜਿਹੜਾ ਉਮੀਦਵਾਰ ਨਹੀਂ ਹੈ, ਜੋ ਵਿਕਰਮ ਚੌਧਰੀ ਦਾ ਐਡਾ ਵੱਡਾ ਕੱਦ ਨਹੀਂ ਹੈ, ਜੋ ਪਹਿਲਾਂ ਇੱਕ ਵਾਰੀ ਚੋਣ ਹਾਰ ਚੁੱਕੇ ਨੇ, ਜਦੋਂ ਕਿ ਪਿੱਛੇ ਰਿੰਕੂ ਜਿੱਤ ਗਏ ਸੀ। ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਇਲੈਕਸ਼ਨ ਹੁੰਦਾ ਹੈ, ਬਾਈ ਇਲੈਕਸ਼ਨ ਹੁੰਦਾ, ਤਾਂ ਉਹਦੇ ਵਿੱਚ ਚੌਧਰੀ ਕਰਮਜੀਤ ਕੌਰ ਨੂੰ ਟਿਕਟ ਦਿੱਤੀ ਜਾਂਦੀ ਹੈ, ਲੇਕਿਨ ਚੌਧਰੀ ਕਰਮਜੀਤ ਕੌਰ ਵੱਡੇ ਫਰਕ ਨਾਲ ਹਾਰ ਜਾਂਦੀ ਹੈ ਔਰ ਸੁਸ਼ੀਲ ਰਿੰਕੂ ਜਿੱਤ ਜਾਂਦਾ ਹੈ। ਇਸ ਕਰਕੇ ਜਿਹੜਾ ਉੱਥੇ ਚਰਨਜੀਤ ਚੰਨੀ ਨੂੰ ਲਿਆਂਦਾ ਗਿਆ। ਸੋ ਜਿਹੜਾ ਰਾਖਵਾਂ ਹਲਕਾ ਜਲੰਧਰ ਔਰ ਇੱਕ ਡੇਰਿਆਂ ਦਾ ਵੀ ਬਹੁਤ ਜ਼ਿਆਦਾ ਜਿਹੜਾ ਪ੍ਰਭਾਵ ਹੈ ਜਲੰਧਰ ਹਲਕੇ 'ਤੇ ਪੈਂਦਾ, ਉਹ ਜਲੰਧਰ ਹਲਕੇ ਤੋਂ ਚਰਨਜੀਤ ਚੰਨੀ ਦਾ ਵੱਡਾ ਪ੍ਰਭਾਵ ਜਿਹੜਾ ਹੈਗਾ। ਸੋ ਚਰਨਜੀਤ ਚੰਨੀ ਨੂੰ ਜਲੰਧਰ ਹਲਕੇ ਤੋਂ ਫਾਈਨਲ ਹੋ ਗਿਆ। ਫਤਿਹਗੜ੍ਹ ਸਾਹਿਬ, ਜੋ ਕਿ ਸ਼ਮਸ਼ੇਰ ਸਿੰਘ ਦੁੱਲੋ ਦਾ ਆਪਣਾ ਜੱਦੀ ਹਲਕਾ ਹੈ, ਸ਼ਮਸ਼ੇਰ ਸਿੰਘ ਦੁੱਲੋ ਸਾਬਕਾ ਪ੍ਰਧਾਨ ਨੇ Congress ਦੇ, ਸੋ ਉਹਨਾਂ ਨੂੰ ਜਿਹੜਾ ਕਿ ਸਹਿਮਤ ਕੀਤਾ ਜਾ ਰਿਹਾ ਹੈ। ਸ਼ਮਸ਼ੇਰ ਸਿੰਘ ਦੁੱਲੋ ਨੂੰ ਔਰ ਅਮਰ ਸਿੰਘ ਨੂੰ ਜਿਹੜਾ ਉਹਨਾਂ ਦੇ ਨਾਮ 'ਤੇ ਚਰਚਾ ਹੋ ਰਹੀ ਹੈ। ਸ਼ਮਸ਼ੇਰ ਸਿੰਘ ਦੁੱਲੋ ਜਿਹੜਾ ਕਿ ਕਾਫੀ ਵੱਡਾ ਨਾਮ ਹੈ, ਹੋ ਸਕਦਾ ਹੈ ਅਮਰ ਸਿੰਘ ਦੇ ਨਾਲ ਉਹਨਾਂ ਨੂੰ ਮਿਲਾ ਦਿੱਤਾ ਜਾਵੇ ਔਰ ਅਮਰ ਸਿੰਘ ਜਾਂ ਸ਼ਮਸ਼ੇਰ ਦੁੱਲੋ ਇੱਕ 'ਚ ਇਹਨਾਂ ਨੂੰ ਕਿਸੇ ਨੂੰ ਟਿਕਟ ਦਿੱਤੀ ਜਾ ਸਕਦੀ ਹੈ।
ਫਰੀਦਕੋਟ ਤੋਂ ਮੁਹੰਮਦ ਸਦੀਕ ਬਿਲਕੁਲ ਫਾਈਨਲ ਹੋ ਚੁੱਕਿਆ, ਕਲੀਅਰ ਹੋ ਗਿਆ ਫਰੀਦਕੋਟ ਤੋਂ। ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ ਬਿਲਕੁਲ ਕਲੀਅਰ ਹੋ ਗਿਆ ਔਰ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ। ਔਰ Congress ਨੇ ਵੀ ਆਪਣੇ ਜਿਹੜੇ ਉਮੀਦਵਾਰ ਲਿਸਟ ਜਾਰੀ ਕਰ ਦੇਣੀ ਹੈ ਔਰ ਉਹ ਲਿਸਟ ਦੇ ਵਿੱਚ ਜਿਹੜੇ ਨਾਮ ਦੱਸੇ ਨੇ ਬਿਲਕੁਲ ਤੈਅ ਹੋ ਚੁੱਕੇ ਨੇ। ਸੋ ਕੱਲ੍ਹ ਸਵੇਰ ਤੱਕ ਇਹ ਲਿਸਟ ਸਾਹਮਣੇ ਆ ਜਾਏਗੀ ਔਰ Congress ਵੀ ਆਪਣੇ ਜਿਹੜਾ ਕਿ ਇਹ ਹਲਕਿਆਂ ਤੋਂ ਆਪਣੇ ਉਮੀਦਵਾਰਾਂ ਨੂੰ, ਦਿੱਗਜ ਉਮੀਦਵਾਰ ਉਹ ਜਿਹੜੇ ਟਕਸਾਲੀ ਕਾਂਗਰਸੀ ਨੇ, ਉਹਨਾਂ ਨੂੰ ਲੈ ਕੇ ਆਈ ਏ। ਸੋ ਹੁਣ ਜਿਹੜਾ ਚੋਣ ਅਖਾੜਾ 2024 ਦਾ ਪੂਰੀ ਤਰ੍ਹਾਂ ਭਖ ਜਾਏਗਾ। ਇੱਕ ਪਾਸੇ ਜਿਸ ਤਰ੍ਹਾਂ ਗਰਮੀ ਵੱਧ ਰਹੀ ਏ ਔਰ ਚੋਣਾਂ ਦੇ ਵਿੱਚ ਉਮੀਦਵਾਰ ਵੀ ਜਿਹੜੇ ਗਰਮੀ ਵਧਾ ਦੇਣਗੇ, ਪਿੰਡਾਂ ਦੇ ਵਿੱਚ ਰੈਲੀਆਂ ਕਰਨਗੇ, ਪਿੰਡਾਂ ਵਿੱਚ ਲੋਕਾਂ ਨੂੰ ਮਿਲਣਗੇ। ਸੋ ਕਿਤੇ ਨਾ ਕਿਤੇ 2024 ਜਿਹੜਾ ਲੋਕ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਲੋਕਾਂ ਦੀਆਂ ਨਜ਼ਰਾਂ ਇਸ ਵਾਰ ਜਿਹੜਾ ਕਿ ਆਪਣੀ ਫਸਲ ਵਾਲੇ ਪਾਸੇ ਦੇ ਨਾਲ ਨਾਲ, ਫਸਲ ਨੂੰ ਸੰਭਾਲਣ ਦੇ ਨਾਲ ਨਾਲ ਚਰਚਾਵਾਂ ਦੇ ਵਿੱਚ ਇਹ ਬਣਿਆ ਰਹੇਗਾ ਕਿ ਇਹ ਜਿਹੜਾ 2024 ਇਲੈਕਸ਼ਨ ਹੈ। ਸੋ 2024 ਦਾ ਇਲੈਕਸ਼ਨ ਜਿਹੜਾ ਉਹਨਾਂ ਦਾ ਅਖਾੜਾ ਦਿਨੋਂ ਦਿਨ ਜਿਹੜਾ ਕਿ ਹੁਣ ਭਖਦਾ ਜਾ ਰਿਹਾ ਹੈ, ਜਦੋਂ ਕਿ ਪਹਿਲਾਂ ਆਮ ਆਦਮੀ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਆਪਣੇ 8 ਉਮੀਦਵਾਰ ਜਿਹੜੇ ਉਤਾਰ ਦਿੱਤੇ ਸੀ, 9, ਉਹ ਨੌਆਂ ਦੇ ਵਿੱਚ 10 ਉਤਾਰੇ ਸੀ, ਇੱਕ ਛੱਡ ਕੇ ਚਲਾ ਗਿਆ ਰਿੰਕੂ। ਹੁਣ ਜਿਹੜਾ ਕਿ Congress ਨੇ ਵੀ ਆਪਣੇ ਉਮੀਦਵਾਰ ਦੀ ਸੂਚੀ ਜਿਹੜੀ ਜਾਰੀ ਕਰ ਦਿੱਤੀ ਔਰ ਅਕਾਲੀ ਦਲ ਨੇ ਵੀ ਕਰ ਦਿੱਤੀ। ਸੋ ਬੀਜੇਪੀ ਜਾ ਸਕਦੀ ਹੈ। ਫਰੀਦਕੋਟ ਤੋਂ ਮੁਹੰਮਦ ਸਦੀਕ ਬਿਲਕੁਲ ਫਾਈਨਲ ਹੋ ਚੁੱਕਿਆ, ਕਲੀਅਰ ਹੋ ਗਿਆ ਫਰੀਦਕੋਟ ਤੋਂ। ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ ਬਿਲਕੁਲ ਕਲੀਅਰ ਹੋ ਗਿਆ ਔਰ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ। ਔਰ Congress ਨੇ ਵੀ ਆਪਣੇ ਜਿਹੜੇ ਉਮੀਦਵਾਰ ਲਿਸਟ ਜਾਰੀ ਕਰ ਦੇਣੀ ਹੈ ਔਰ ਉਹ ਲਿਸਟ ਦੇ ਵਿੱਚ ਜਿਹੜੇ ਨਾਮ ਦੱਸੇ ਨੇ ਬਿਲਕੁਲ ਤੈਅ ਹੋ ਚੁੱਕੇ ਨੇ। ਸੋ ਕੱਲ੍ਹ ਸਵੇਰ ਤੱਕ ਇਹ ਲਿਸਟ ਸਾਹਮਣੇ ਆ ਜਾਏਗੀ ਔਰ Congress ਵੀ ਆਪਣੇ ਜਿਹੜਾ ਕਿ ਇਹ ਹਲਕਿਆਂ ਤੋਂ ਆਪਣੇ ਉਮੀਦਵਾਰਾਂ ਨੂੰ, ਦਿੱਗਜ ਉਮੀਦਵਾਰ ਉਹ ਜਿਹੜੇ ਟਕਸਾਲੀ ਕਾਂਗਰਸੀ ਨੇ, ਉਹਨਾਂ ਨੂੰ ਲੈ ਕੇ ਆਈ ਏ। ਸੋ ਹੁਣ ਜਿਹੜਾ ਚੋਣ ਅਖਾੜਾ 2024 ਦਾ ਪੂਰੀ ਤਰ੍ਹਾਂ ਭਖ ਜਾਏਗਾ। ਇੱਕ ਪਾਸੇ ਜਿਸ ਤਰ੍ਹਾਂ ਗਰਮੀ ਵੱਧ ਰਹੀ ਏ ਔਰ ਚੋਣਾਂ ਦੇ ਵਿੱਚ ਉਮੀਦਵਾਰ ਵੀ ਜਿਹੜੇ ਗਰਮੀ ਵਧਾ ਦੇਣਗੇ, ਪਿੰਡਾਂ ਦੇ ਵਿੱਚ ਰੈਲੀਆਂ ਕਰਨਗੇ, ਪਿੰਡਾਂ ਵਿੱਚ ਲੋਕਾਂ ਨੂੰ ਮਿਲਣਗੇ। ਸੋ ਕਿਤੇ ਨਾ ਕਿਤੇ 2024 ਜਿਹੜਾ ਲੋਕ ਸਭਾ ਇਲੈਕਸ਼ਨ ਹੋਣ ਜਾ ਰਿਹਾ ਹੈ, ਲੋਕਾਂ ਦੀਆਂ ਨਜ਼ਰਾਂ ਇਸ ਵਾਰ ਜਿਹੜਾ ਕਿ ਆਪਣੀ ਫਸਲ ਵਾਲੇ ਪਾਸੇ ਦੇ ਨਾਲ ਨਾਲ, ਫਸਲ ਨੂੰ ਸੰਭਾਲਣ ਦੇ ਨਾਲ ਨਾਲ ਚਰਚਾਵਾਂ ਦੇ ਵਿੱਚ ਇਹ ਬਣਿਆ ਰਹੇਗਾ ਕਿ ਇਹ ਜਿਹੜਾ 2024 ਇਲੈਕਸ਼ਨ ਹੈ। ਸੋ 2024 ਦਾ ਇਲੈਕਸ਼ਨ ਜਿਹੜਾ ਉਹਨਾਂ ਦਾ ਅਖਾੜਾ ਦਿਨੋਂ ਦਿਨ ਜਿਹੜਾ ਕਿ ਹੁਣ ਭਖਦਾ ਜਾ ਰਿਹਾ ਹੈ, ਜਦੋਂ ਕਿ ਪਹਿਲਾਂ ਆਮ ਆਦਮੀ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਆਪਣੇ 8 ਉਮੀਦਵਾਰ ਜਿਹੜੇ ਉਤਾਰ ਦਿੱਤੇ ਸੀ, 9, ਉਹ ਨੌਆਂ ਦੇ ਵਿੱਚ 10 ਉਤਾਰੇ ਸੀ, ਇੱਕ ਛੱਡ ਕੇ ਚਲਾ ਗਿਆ ਰਿੰਕੂ। ਹੁਣ ਜਿਹੜਾ ਕਿ Congress ਨੇ ਵੀ ਆਪਣੇ ਉਮੀਦਵਾਰ ਦੀ ਸੂਚੀ ਜਿਹੜੀ ਜਾਰੀ ਕਰ ਦਿੱਤੀ ਔਰ ਅਕਾਲੀ ਦਲ ਨੇ ਵੀ ਕਰ ਦਿੱਤੀ। ਸੋ ਬੀਜੇਪੀ ਨੇ ਵੀ ਆਪਣੇ ਜਿਹੜੇ ਬਾਕੀ ਰਹਿੰਦੇ ਹਲਕੇ ਨੇ, ਉਹਨਾਂ ਦੇ ਵਿੱਚ ਇੱਕ ਅੱਧੇ ਦਿਨ ਤੱਕ ਉਹਨਾਂ ਦੀ ਆਪਣੇ ਉਮੀਦਵਾਰ ਦੀ ਚੋਣ ਕਰਕੇ ਜਿਹੜੀ ਇਹ ਸੂਚੀ ਜਾਰੀ ਕਰ ਦਿੱਤੀ ਜਾਵੇਗੀ। ਸੋ ਚੋਣ ਅਖਾੜੇ ਨੂੰ ਭਖਾਉਣ ਲਈ ਉਮੀਦਵਾਰ ਜਦੋਂ ਮੈਦਾਨ 'ਚ ਉਤਰ ਜਾਣਗੇ ਤਾਂ ਪੂਰੀ ਤਰ੍ਹਾਂ ਚੋਣ ਅਖਾੜਾ ਜਿਹੜਾ ਹੈ ਉਹ ਭਖ ਜਾਏਗਾ ਔਰ ਗਰਮੀ ਵੀ ਵੱਧਦੀ ਜਾ ਰਹੀ ਹੈ ਔਰ ਚੋਣ ਅਖਾੜਾ ਵੀ ਭਖਦਾ ਜਾ ਰਿਹਾ ਹੈ। ਚੋਣ ਅਖਾੜੇ ਭਖਣ ਦੇ ਨਾਲ ਨਾਲ ਗਰਮੀ ਹੋਰ ਤੇਜ਼ ਹੁੰਦੀ ਜਾਵੇਗੀ। ਸੋ ਲੋਕ ਏਸੀਆਂ 'ਚ ਬੈਠਣ ਤੋਂ ਬਾਹਰ ਜਿਹੜਾ ਕਿ ਹੁਣ ਲੋਕਾਂ ਦੇ ਰੈਲੀਆਂ ਸੁਣਨਗੇ, ਲੀਡਰਾਂ ਦੀਆਂ ਰੈਲੀਆਂ 'ਚ ਜਾਣਗੇ। ਸੋ ਜਿਹੜੇ ਲੀਡਰ ਨੇ ਉਹ ਵੀ ਏਸੀ ਕੋਠੀਆਂ 'ਚੋਂ ਬਾਹਰ ਨਿਕਲ ਕੇ ਆ ਕੇ ਇਸ ਗਰਮੀ ਮਈ ਦੇ ਵਿੱਚ ਜਿਹੜਾ ਕਿ ਲੋਕਾਂ ਨਾਲ ਰਾਬਤਾ ਕਾਇਮ ਕਰਨਗੇ, ਪਿੰਡਾਂ ਜਾਣਗੇ। ਸੋ ਚੋਣ ਅਖਾੜਾ ਭਖਦਾ ਹੋਇਆ ਪੂਰੀ ਤਰ੍ਹਾਂ।